ਬੀਤੀ ਰਾਤ ਪੁਲਿਸ ਵੱਲੋਂ ਇੱਕ ਹੋਰ ਕੀਤਾ ਗਿਆ ਇਨਕਾਉਂਟਰ ਗੈਂਗਸਟਰ ਮਲਕੀਤ ਸਿੰਘ ਨਾਹਰਪੁਰ ਖੱਦਰ ਹੋਇਆ ਜ਼ਖਮੀ ਪੁਲਿਸ ਵੱਲੋਂ ਇਸ ਨੂੰ ਲਜਾਇਆ ਗਿਆ ਸੀ ਕੁਝ ਅਸਲਾ ਬਰਾਮਦ ਕਰਨ ਦੇ ਲਈ ਮਾਮਲਾ ਬਟਾਲਾ ਏਰੀਏ ਦਾ ਜਿੱਥੇ ਪੁਲਿਸ ਥਾਣਾ ਸੇਖਵਾ ਵੱਲੋਂ ਗ੍ਰਿਫਤਾਰ ਕੀਤੇ ਗਏ ਇੱਕ ਨੌਜਵਾਨ ਜੋ ਮਲਕੀਤ ਸਿੰਘ ਨਾਹਰਪੁਰ ਖੱਦਰ ਨਾਮ ਦਾ ਇੱਕ ਗੈਂਗਸਟਰ ਸੀ ਉਸ ਨੂੰ ਜਦੋਂ ਆਪਣਾ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਤਾਂ ਉਸਨੇ ਪੁਛਗਛ ਦੇ ਵਿੱਚ ਮੰਨਿਆ ਕਿ ਉਸਦੇ ਕੋਲ ਇੱਕ ਪਿਸਟਲ ਸੀ ਅਤੇ ਉਸ ਨੂੰ ਬਰਾਮਦ ਕਰਵਾਉਣ ਦੇ ਲਈ ਜਦ ਪੁਲਿਸ ਲੈ ਕੇ ਗਈ ਤਾਂ ਉੱਥੇ ਉਹਨਾਂ ਵੱਲੋਂ ਉਹ ਅਸਲਾ ਉੱਥੋਂ ਆਪਣਾ ਕੱਢ ਕੇ ਪੁਲਿਸ ਪਾਰਟੀ ਦੀ ਫਾਇਰਿੰਗ ਕਰ ਦਿੱਤਾ ਤਾਂ ਜਵਾਬੀ ਵਿੱਚ ਪੁਲਿਸ ਪਾਰਟੀ ਵੱਲੋਂ ਜਦ ਫਾਇਰਿੰਗ ਕੀਤਾ ਗਿਆ ਤਾਂ ਉਹ ਵਿਅਕਤੀ ਜਿਹੜਾ ਹੈ ਗੈਂਗਸਟਰ ਹੈ ਉਹ ਜ਼ਖਮੀ ਹੋ ਗਿਆ ਅਤੇ ਉਸ ਨੂੰ ਜ਼ਖਮੀ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਪਹੁੰਚਾਇਆ ਇਸ ਮੌਕੇ ਸੀਨੀਅਰ ਅਧਿਕਾਰੀਆਂ ਨੇ ਦੱਸਿਆ ਇਸ ਵਿਅਕਤੀ ਵੱਲੋਂ ਪਹਿਲਾਂ ਪੁਲਿਸ ਪਾਰਟੀ ਦੇ ਫਾਇਰਿੰਗ ਕੀਤੀ ਕਿਉਂਕਿ ਇਸ ਨੂੰ ਜਦੋਂ ਗ੍ਰੱਥਰ ਕੀਤਾ ਤਾਂ ਇਸ ਨੇ ਪੁਛਗਿਸ ਦੇ ਵਿੱਚ ਮੰਨਿਆ ਸੀ ਕਿ ਇਹਦੇ ਕੋਲ ਸਦਾ ਹੈਗਾ ਤਾਂ ਹੁਣ ਪੁਲਿਸ ਵੱਲੋਂ ਇਸ ਨੂੰ ਇਲਾਜ ਦੇ ਲਈ ਹਸਪਤਾਲ ਵਿਖੇ ਪਹੁੰਚਾ ਦਿੱਤਾ ਹੈ ਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਆਲਸੋ ਸੁਣਾਉਣਿਆ ਕੀ ਹੈ ਪੂਰਾ ਮਾਮਲਾ ਇਸ ਸੰਬੰਧੀ ਸੀਨੀਅਰ ਪੁਲਿਸ ਦੇ ਅਧਿਕਾਰੀਆਂ ਕੋਲੋਂ ਹੀ ਸੁਣਦੇ ਆ ਕਿ ਕਹਿੰਦੇ ਨੇ ਉਹ ਕੱਲ ਥਾਣਾ ਸੇਖਵਾ ਇੱਕ ਵਰਤਸਰਦੀ ਕੀਤਾ ਗਿਆ ਸੀ ਕਿ ਜਿਹਦੇ ਵਿੱਚ ਵਿਜੇ ਮਸੀਹ ਸਾਨੂੰ ਕਿੰਦਾ ਮਸੀਹ ਸਤ ਕੋਏ ਤੋਂ ਉਹਦੇ ਤੋਂ ਇੱਕ ਐਸੀ ਵਪਨਾ ਰਿਕਵਰ ਕੀਤਾ ਸੀ ਉਨੇ ਦੱਸਿਆ ਸੀ ਕਿ ਉਹ ਜਿਹੜੇ ਵੈਪਨ ਜਦੋਂ ਉਹ ਕੋਈ ਸੀ ਤੇ ਉਹਨਾਂ ਦੇ ਨਾਲ ਜਿਹੜੇ ਹੋਰ ਬੰਦੇ ਵੀ ਹੈਗੇ ਸੀ ਉਹਨਾਂ ਚੋਂ ਇੱਕ ਬੰਦੇ ਨੂੰ ਪਛਾਣਦਾ ਸੀ ਇਹ ਬੰਦਾ ਨਾਰਪੁਰ ਖੱਦਰ ਦਾ ਮਰਗੀਤ ਸਿੰਘ ਸਨ ਆਫ ਰਗੀਤ ਸਿੰਘ ਬੱਗੋ ਸਨ ਆਫ ਤਰਸੀਮ ਸਿੰਘ ਇਹਨੂੰ ਨਾਂ ਨੂੰ ਜਾਣਦਾ ਸੀ ਇਹਦਾ ਫਿਰ ਜਦੋਂ ਇਹਨੂੰ ਅੱਜ ਗ੍ਰਿਫਤਾਰ ਕੀਤਾ ਗਿਆ ਤੇ ਇਹਨੇ ਆਪਣਾ ਫਰਦ ਇਨਸਾਫ ਕੀਤਾ ਸੀ ਕਿ ਭਈ ਪੁਲਿਸਪਾਸ ਆਪਣੀ ਡਿਊਰਿੰਗ ਅਰੋਗੇਸ਼ਨ ਕਿ ਉਹਦੇ ਕੋਲ ਇੱਕ ਪਿਸਟਲ ਹੋਰ ਹੈਗਾ ਕਿ ਬੇਸਿਕਲੀ ਇਹ ਤਾਂ ਖਾਲੀ ਹੱਥ ਫੜਿਆ ਗਿਆ ਸੀ ਇੱਕ ਪਿਸਤਲਾ ਉਹਦੇ ਕੋਲ ਇਹ ਜਿਹੜੀ ਕਲੇਰ ਕਲਾ ਕੁੰਜਰ ਨੂੰ ਜਿਹੜੀ ਨਹਿਰ ਜਾਂਦੀ ਆ ਲਾਲਪੁਰ ਦੇ ਏਰੀਆ ਪੰਡਾ ਉਥੇ ਇੱਕ ਖਾਸ ਸਪੌਟ ਨੇ ਦੱਸਿਆ ਕਿ ਬਾਦਰੀ ਜਗਾ ਬਣੀ ਆ ਤੇ ਉੱਥੇ ਉਹਨੂੰ ਦੇਖੋ ਕਰਦੇ ਫਿਰ ਸਪੌਟ ਤੇ ਖੜੇ ਜਿਹੜੇ ਸਪੌਟ ਤੇ ਇੱਥੇ ਖੜੇ ਆ ਫਿਰ ਐਸ ਐਚਓ ਸਾਹਿਬ ਜਿਹੜੇ ਸਾਡੇ ਐਸ ਆਈ ਰਜਵੰਤ ਕੌਰ ਨੇ ਐਸ ਐਚਓ ਸੇਖਵਾਨ ਨੇ ਉਹਨਾਂ ਦੀ ਟੀਮ ਇੱਥੇ ਲੈ ਕੇ ਜਦੋਂ ਆਈਏ ਪ੍ਰੀਕਾਸ਼ਨਸ ਤੋਂ ਪੂਰੀਆਂ ਰੱਖੀਆਂ ਸੀ ਕਿਉਂਕਿ ਰੀਸੈਂਟ ਪੋਜ਼ਿਟਿਵ ਹੋਇਆ ਪਰ ਫਿਰ ਵੀ ਕਿ ਥੋੜੀ ਇੰਡੀਪੈਂਡੈਂਸੀ ਥੋੜੀ ਦੇਣੀ ਪੈਂਦੀ ਉਹਨੂੰ ਜਿਸ ਲਈ ਕੋਈ ਰਿਕਵਰ ਕਰਾਉਂਦਾ ਰਿਕਵਰਸ਼ਨਸ ਪੂਰੀਆਂ ਸੀ ਬਟ ਫਿਰ ਵੀ ਉਹਨੇ ਆਪਣੇ ਆਪਨ ਉਥੋਂ ਕੱਢ ਕੇ ਦੋ ਦੋ ਫਾਇਰ ਕਰ ਦਿੱਤੇ ਦੋ ਫਾਇਰ ਮਿਸ ਕਰਤੇ ਫਿਰ ਇਹਨਾਂ ਨੇ ਦੂਸਰੇ ਐਸਐਚਓ ਸਾਹਮਣੇ ਥੋੜੇ ਪਰੇ ਹੋ ਗਏ ਤੇ ਇਹਨਾਂ ਨੇ ਮੁੜ ਕੇ ਚੈਲੰਜ ਦਿੱਤਾ ਕਿ ਇਸ ਤਰੀਕੇ ਦਾ ਫਾਇਰ ਨਾ ਕਰੋ ਚੈਲੰਜ ਕੀਤਾ ਕਿ ਆਪਣਾ ਹਥਿਆਰ ਛੋੜ ਦੇ ਮੀਨ ਟਾਈਮ ਉਧਰ ਜਦੋਂ ਮੁੜ ਕੇ ਦੂਸਰੇ ਪਾਸੇ ਵੀ ਫਾਇਰ ਕਰਨ ਲੱਗਾ ਤੇ ਦੂਸਰੇ ਇਹਨਾਂ ਦੇ ਜਿਹੜੇ ਰੀਡਰ ਗਨਮੈਨ ਨੇ ਉਹਨਾਂ ਨੇ ਆਪਣੇ ਬੋਲਵਾ ਦੇ ਨਾਲ ਕ੍ਰਿਸਟਲ ਦੇ ਨਾਲ ਦੋ ਫਾਇਰ ਕੀਤੇ ਇੱਕ ਉਹਦਾ ਵੀ ਮਿਸ ਹੋ ਗਿਆ ਦੂਸਰਾ ਸਿੱਧਾ ਲੈਫਟ ਲੈਗ ਤੇ ਉਹਦੀ ਹਿੱਟ ਕੀਤਾ ਜੀ ਤੇ ਉਹ ਇੰਜਰਡ ਹੋ ਗਿਆ ਤੇ ਉਹਨੂੰ ਫਿਰ ਅਸੀਂ ਇਮੀਡੀਟਲੀ ਹਸਪੀਟਲ ਸ਼ਿਫਟ ਕੀਤਾ ਜੀ ਫਿਲਹਾਲ ਹਸਪੀਟਲ ਦੇ ਸੀਵਲ ਹਾਂਜੀ ਸੀਵਲ ਹਸਪੀਟਲ ਅੰਡਰ ਟੂ ਇਹ ਜਿਹੜੀ ਸਿਰਫ ਇਹ ਜਿਹੜੀ ਹਥਿਆਰ ਹੈ ਜਿਹੜੇ ਲਿੰਕਸ ਕਿਤੇ ਹੁੰਦਾ ਜੀ ਲਿੰਕਸ ਦੇ ਨਾਲ ਕਲੀਅਰਲੀ ਜਿਹੜਾ ਬਗੋਦਾ ਜਿਹੜਾ ਪ੍ਰੀਵੀਅਸ ਹਿਸਟਰੀ ਹੈ ਇਹਦੀ ਗੁਰਦਾਸਪੁਰ ਜ਼ਿਲ੍ਹੇ ਵਿੱਚ ਕਲਾਂਨੌਰ ਦੇ ਵਿੱਚ ਵੀ ਕਾਫੀ ਵਾਰ ਦਤਾਂ ਨੇ ਜੀ ਉੱਥੇ ਰੀਸੈਂਟ ਪਾਸਟ ਵਿੱਚ ਇੱਥੇ ਇਹਨਾਂ ਨੇ ਕਲਾਂਨੌਰ ਇੱਕ ਡਾਕਟਰ ਤੇ ਵੀ ਫਾਇਰ ਕੀਤਾ ਸੀ ਉੱਥੇ ਵੀ ਪਰਚੇ ਦਰਦੇ ਆ ਹੋਰ ਵੀ ਸਾਡੀਆਂ ਕਈ ਕਿਸਾਨੀ ਪੁਛਗਿਸਤ ਦੇ ਵਿੱਚ ਦੂਰੋਂ ਨੇੜੇ ਦੇ ਲਿੰਕ ਆਂਦੇ ਨੇ ਜੀ ਇਹ ਅਮਰਤ ਧਾਲਮਣ ਜੀ ਉਹਦੇ ਨਾਲ ਉਹਦਾ ਉਹਦਾ ਗੁਰੂ ਅਮਰਤ ਧਾਲਮਣ ਵਿਦੇਸ਼ ਵਿੱਚ ਹਾਂਜੀ ਉਹਦੇ ਨਾਲ ਜਿਹੜੇ ਲੱਗੂ ਗੈਂਗ ਦੇ ਨਾਲ ਤੇ ਜਿਹੜੇ ਹੈਗੇ ਸੀ ਉਹਨਾਂ ਦੇ ਐਸੋਸੀਏਟ ਅਕਾ thank you